ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਹੋਰ ਸਾਹਿਬ ਕਿਵੇਂ ਹੋ? ਠੀਕ ਠਾਕ ਹੋ? ਤੁਹਾਨੂੰ ਅੱਜ ਆਪਾਂ ਗੱਲ ਕਰਾਂਗੇ ਜੱਟ ਜੱਟ ਦਾ ਵੈਰੀ ਕਿਉਂ? ਆਪਾਂ ਉਦੋਂ ਪਹਿਲਾਂ ਗੱਲ ਕਰਦੇ ਆਂ ਵੀ ਤੁਸੀਂ ਦੱਸੋ, ਪਸੇਤੀ ਸੀਗੀ ਕਣਕ, ਮੱਕੀ ਵਾਲਾ ਵਾਹਣ ਸੀਗਾ, ਦੂਜਾ ਪਾਣੀ ਮੋੜਤਾ ਮਗਰ ਦੀ ਮਗਰ। ਤੇ ਵੈਸੇ ਹਜੇ ਧੁੱਪਾਂ ਪੈਣ ਨਹੀਂ ਲੱਗੀਆਂ, ਮੌਸਮ ਇੱਕ ਅੱਧੇ ਦਿਨ ਚ ਆ ਜਿਹੜਾ ਚੇਂਜ ਹੋਣ ਲੱਗਿਆ। ਆਪਾਂ ਕਹਿੰਦੇ ਜੱਟ ਜੱਟ ਦਾ ਦੁਸ਼ਮਣ ਕਿਉਂ ਆ? ਬਾਣੀਆਂ ਹੋਵੇ ਆਪਦੇ ਭਾਈ ਦੀ ਇੰਨੀ ਹਮਾਇਤ ਕਰੂਗਾ, ਦੋ ਪੀਪੀਆਂ ਨੇ ਜਿਹੜੀਆਂ ਨਾਲ ਧਰਾ ਕੇ ਬਹਿ ਜੂ, ਜਾਣੀ ਕਿ ਬਰਾਬਰ ਉਹਦੀ ਦੁਕਾਨ ਖਲਵਾ ਕੇ ਬਹਿ ਜੂਗਾ, ਕੋਈ ਉਹ ਨਹੀਂ ਆ। ਜਿਹੜਾ ਤੁਸੀਂ ਵਾਹਣ ਦੇਖ ਰਹੇ ਹੋ, ਇੱਕ ਇੱਧਰਲੇ ਪਾਸੇ ਵਾਹਣ ਆ, ਤੁਹਾਨੂੰ ਇਹ ਵਾਹਣ ਦਿਖਾਉਣਾ ਮੈਂ। ਇਹ ਵਾਹਣ ਥੋੜਾ ਜਿਹਾ ਨੀਵਾਂ ਸੀ, ਆਪਾਂ ਇਹਦੇ ਬਰਾਬਰ ਕਰ ਲਿਆ ਸੀ ਵਾਹਣ। ਜਦੋਂ ਆਪਾਂ ਬਰਾਬਰ ਕਰਕੇ ਮਤਲਬ ਝੋਨਾ ਲਾਤਾ ਤਾਂ ਇਸ ਤੋਂ ਬਾਅਦ ਆ ਬਾਈ ਨੇ ਕੀ ਕੀਤਾ ਤੁਸੀਂ ਦੇਖ ਲਓ, ਚਾਰ ਫੁੱਟ ਨੀਵਾਂ ਵਾਹਣ ਆਪਾਂ ਤੋਂ ਹੋਰ ਥੱਲੇ ਲਾਤਾ। ਉਹ ਤੁਸੀਂ ਸਾਹਮਣੇ ਪਹੀ ਦੇਖ ਰਹੇ ਹੋ, ਪਹੀ ਦੇ ਬਰਾਬਰ ਕਰ ਲਿਆ ਸੀ। ਮੇਰਾ ਵਾਹਣ ਥੋੜਾ ਜਿਹਾ ਉੱਚਾ ਸੀ, ਮੈਂ ਇਹਦੇ ਆਹ ਵਾਹਣ ਦੇ ਬਰਾਬਰ ਕੀਤਾ ਸੀ ਜਿਹੜਾ ਆਹ ਵਾਹਣ ਹੈਗਾ। ਤੇ ਬਰਾਬਰ ਕਰਨ ਤੋਂ ਬਾਅਦ ਇਹਨੇ ਮਾਂ ਦੇ ਸ਼ੇਰ ਨੇ ਫੇਰ ਤਿੰਨ ਚਾਰ ਫੁੱਟ ਮੇਰੇ ਨੂੰ ਨੀਵਾਂ ਲਾਤਾ। ਆਹ ਦੇਖ ਲਓ ਹੁਣ ਕਹੇ ਜੀ ਆਪਾਂ ਫੌਜ ਵਾਲਿਆਂ ਨੂੰ ਕਹਿ ਲਈਏ ਬਾਘਾ ਬਾਰਡਰ ਤੇ ਡਿਊਟੀ ਕਰ ਲਈ, ਇਹੋ ਜਿਹਾ ਬੰਗੀਆਂ ਦੇ ਵਿੱਚ ਪਾਣੀ ਛੱਡ ਕੇ ਆ ਜਿਹੜੀ ਇੱਥੇ ਡਿਊਟੀ ਕਰ ਲੈਂਦੇ। ਇਹ ਕੋਈ ਬਾਹਲੀ ਵਧੀਆ ਨਹੀਂ ਸੋਚ ਹੁੰਦੀ ਕਿਸੇ ਦੀ, ਨੁਕਸਾਨ ਉਨੀ ਹੁੰਦਾਗਾ। ਜੇ ਆ ਉੱਪਰਲੇ ਵਾਹਣ ਚੋਂ ਘਾਰਾ ਪਊਗਾ, ਮੇਰੀ ਫਸਲ ਖਰਾਬ ਹੋਊਗੀ, ਤਾਂ ਉਨੀ ਆ ਜਿਹੜੀ ਨੀਵੇਂ ਚ ਆ ਇਹ ਫਸਲ ਮਤਲਬ ਆ ਜਿਹੜੀ ਮਰੂ ਵੀ, ਦੱਬੀ ਵੀ ਜਾਊਗੀ। ਤੇ ਇਹ ਇਕੱਲਾ ਹੁਣ ਤੱਕ ਜਿਹੜੀ ਕੌਮ ਆ, ਜੱਟ ਕੌਮ ਕਹਿ ਦਿੰਨੇ ਆਪਾਂ, ਇਹ ਅੜਬ ਵੀ ਬਥੇਰੇ ਨੇ, ਇਹ ਇਕੱਲਾ ਇਹਨਾਂ 'ਚ ਹੀ ਕਿਉਂ ਵੇਖਣ ਨੂੰ ਮਿਲਦਾਗਾ? ਤੂੰ ਇਕੱਲੇ ਵਾਹਣ ਪਿੱਛੇ ਨਹੀਂ, ਤੂੰ ਮਕਾਨ ਪਾ ਲਈ ਉੱਚਾ ਚੱਕ ਕੇ ਸੜਕ ਨੂੰ, ਭਾਵੇਂ ਪੰਜ ਫੁੱਟ ਉੱਚਾ ਚੱਕ ਲਈ, ਪਰ ਜਦੋਂ ਤੇਰਾ ਗਵਾਂਢੀ ਪਾਊਗਾ, ਚਾਹੇ ਉਹਨੂੰ ਰਾਵਣ ਵਾਂਗੂ ਅਸਮਾਨ ਨੂੰ ਪੌੜੀਆਂ ਲਾਉਣੀਆਂ ਪੈ ਜਾਣ, ਤੇਰੇ ਨੂੰ ਦੋ ਚਾਰ ਫੁੱਟ ਵਧਾ ਕੇ ਲਾਊਗਾ। ਤੇ ਬਾਕੀ ਹੋਰ ਸਭ ਠੀਕ ਠਾਕ ਹੋਵੋਗੇ ਕਿਸਾਨ ਵੀਰੋ। ਤੇ ਇੰਨੀ ਕੁ ਗੱਲ ਸੀ ਅੱਜ, ਮੈਂ ਕਿਹਾ ਬਾਂਗਾਂ ਨਾਲ ਸਾਂਝੀ ਕਰ ਲਈਏ। ਕਿਹਦੇ ਕਿਹਦੇ ਨਾਲ ਇਸ ਤਰ੍ਹਾਂ ਦਾ ਹੁੰਦਾ, ਕਿਹਦੇ ਕਿਹਦੇ ਇਹੋ ਜਿਹੇ ਵਾਹਨ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡੀ ਭਾਵੇਂ ਖੱਡੀ ਖੱਡਾਂ ਪਈਆਂ ਪਈਆਂ ਆਈਆਂ, ਇਹਦਾ ਵੀ ਆਪਾਂ ਲੱਭਦੇ ਹਾਂ ਹੱਲ ਕੋਈ ਚੂਹਿਆਂ ਦਾ, ਤੇ ਇਹ ਤੇ ਵੀ ਬਣਾਉਣੇ ਆ ਕੋਈ ਵੀਡੀਓ। ਹੋਰ ਸਭ ਠੀਕ ਠਾਕ ਹੋ? ਕਮੈਂਟ ਕਰਕੇ ਜ਼ਰੂਰ ਦੱਸੋ ਕਿਹਦੇ ਕਿਹਦੇ ਨਾਲ ਐਦਾਂ ਦੀ ਹੁੰਦੀ ਆ। ਇਹ ਹੁੰਦੀ ਜ਼ਰੂਰ ਆ, ਕਿਸੇ ਨਾਲ ਖੇਤ 'ਚ ਹੋ ਜਾਂਦੀ ਆ, ਕਿਸੇ ਨਾਲ ਘਰ 'ਚ ਹੋ ਜਾਂਦੀ ਆ। ਤੇ ਕਮੈਂਟ ਜ਼ਰੂਰ ਕਰਿਓ।